ਸਵਰਨਕਾਰ ਸੰਘ 1 ਪੰਜਾਬ ਵੱਲੋਂ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ, ਜਿਸ ਵਿੱਚ ਆਲ ਇੰਡੀਆ ਦੇ ਪ੍ਰਧਾਨ ਕਸ਼ਮੀਰ ਸਿੰਘ ਰਾਜਪੂਤ, ਪੰਜਾਬ ਪ੍ਰਧਾਨ ਅਸ਼ਵਨੀ ਕੁਮਾਰ ਨਾਮੇ ਸ਼ਾਹ ਜੀ, ਅਸ਼ਵਨੀ ਕੁਮਾਰ ਕਾਲੇ ਸ਼ਾਹ ਜ਼ਿਲ੍ਹਾ ਪ੍ਰਧਾਨ, ਮਨਮੋਹਨ ਸਿੰਘ ਡਿੰਪਲ ਰਾਜਪੂਤ ਜਨਰਲ ਸਕੱਤਰ ਪੰਜਾਬ, ਸੰਦੀਪ ਸਿੰਘ ਰਾਜੂ ਮੀਤ ਪ੍ਰਧਾਨ ਪੰਜਾਬ, ਸਰਬਜੀਤ ਸਿੰਘ ਰਾਜਾ ਸੀਨੀਅਰ ਮੀਤ ਪ੍ਰਧਾਨ ਪੰਜਾਬ।
ਵਿਚਾਰ ਹੋ ਰਿਹਾ ਸੀ ਕਿ ਸਟੇਟ ਦੀ ਤੇ ਸੈਂਟਰ ਵਿੱਚ ਕੁਝ ਨੁਮਾਇੰਦਗੀਆਂ ਨੂੰ ਵਧਾਇਆ ਜਾਏ। ਮੇਰੇ ਪੰਜਾਬ ਅਧਿਅਕਸ਼ ਅਸ਼ਵਨੀ ਨਾਮੇਸ਼ਾ ਨੇ ਇਸ ਉੱਤੇ ਵਿਚਾਰ ਕਰਕੇ ਤੇ ਇਸ ਗੱਲ ਨੂੰ ਅੱਗੇ ਵਧਾਉਣ ਦਾ ਪ੍ਰੋਗਰਾਮ ਬਣਾਇਆ। ਅੱਜ ਮੈਂ ਕਸ਼ਮੀਰ ਸਿੰਘ ਰਾਜਪੂਤ, ਨੈਸ਼ਨਲ ਅਧਿਅਕਸ਼ ਅਖਿਲ ਭਾਰਤੀ ਸਵਰਨਕਾਰ ਸੰਘ ਨੂੰ ਮੈਨੂੰ ਮੌਕਾ ਦਿੱਤਾ ਗਿਆ ਇੱਥੇ ਆਉਣ ਦਾ। ਮੈਂ ਆ ਕੇ ਆਪਣੇ ਸਾਰੇ ਵੀਰਾਂ ਵਿੱਚ ਇਸ ਗੁਰੂ ਨਗਰੀ ਵਿੱਚ ਨਤਮਸਤਕ ਹੋਇਆ ਹਾਂ ਔਰ ਪੰਜਾਬ ਦੇ ਕੁਝ ਲੋਕਾਂ ਨੂੰ, ਮਿੱਤਰਾਂ ਨੂੰ, ਜਿਹੜੇ ਕਾਫੀ ਸਕਰੀਏ ਸੀ, ਉਹਨਾਂ ਨੂੰ ਮੌਕਾ ਦਿੱਤਾ ਕਿ ਪੰਜਾਬ ਸਵਰਨਕਾਰ ਸੰਘ 1 ਦੇ ਵਿੱਚ ਉਹ ਆਪਣਾ ਕੰਮ ਕਰਨ। ਪੰਜਾਬ ਸਟੇਟ ਵੱਲੋਂ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਕਿ ਤਿੰਨ ਲੋਕਾਂ ਨੂੰ ਨੈਸ਼ਨਲ ਟੀਮ ਦੇ ਵਿੱਚ ਸ਼ਾਮਲ ਕੀਤਾ ਜਾਏ, ਉਹਨਾਂ ਤਿੰਨਾਂ ਲੋਕਾਂ ਨੂੰ ਅੱਜ ਮੈਂ ਵਧਾਈ ਦਿੰਦਾ ਹਾਂ ਕਿ ਉਹਨਾਂ ਨੂੰ ਮੈਂ ਆਪਣੇ ਸਾਥੀ ਪ੍ਰਗਟ ਸਿੰਘ ਧੁੰਨਾ ਜੀ, ਜੋ ਮੇਰੇ ਉਪਾਧਿਅਕਸ਼ ਨੇ ਸੀਨੀਅਰ, ਔਰ ਲਖਵੀਰ ਸਿੰਘ, ਜੋ ਮੇਰੇ ਸੈਕਟਰੀ ਨੇ ਨੈਸ਼ਨਲ ਟੀਮ ਦੇ ਵਿੱਚ ਅਖਿਲ ਭਾਰਤੀ ਸਵਰਨਕਾਰ ਸੰਘ ਦੀ, ਉਹਨਾਂ ਦੀ ਮੌਜੂਦਗੀ ਵਿੱਚ ਉਹਨਾਂ ਦੇ ਰਾਹੀਂ ਉਹਨਾਂ ਨੂੰ ਮੈਂ ਅਪਾਇੰਟਮੈਂਟ ਦਿੱਤੀ ਹੈ।
ਤੇ ਅੱਜ ਜਿਹੜੀ ਜਥੇਬੰਦੀ ਅੱਜ ਇੱਕ ਹੋਈ ਹੈ ਜੀ, ਪਹਿਲਾਂ ਦੋ ਜਥੇਬੰਦੀਆਂ ਸੀ, ਅੱਜ ਇੱਕ ਹੋ ਗਈ ਹੈ ਜਥੇਬੰਦੀ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਹ ਕਾਫੀ ਲੋਕ ਇਹ ਕੁਐਸਚਨ ਪੁੱਟ ਅਪ ਕਰਦੇ ਨੇ। ਇੱਕ ਨਹੀਂ, ਕਈ ਜਥੇਬੰਦੀਆਂ ਐਸੀਆਂ ਹੁੰਦੀਆਂ ਜਿਹੜੇ ਛੋਟੇ ਛੋਟੇ ਆਪਣੇ ਆਪਣੇ ਵਿੰਗ ਬਣਾ ਕੰਮ ਕਰਦੇ ਨੇ, ਕਰਦੇ ਤੇ ਉਹ ਆਪਣੇ ਸਮਾਜ ਦਾ ਹੀ ਨੇ। ਸਾਨੂੰ ਉਹਨਾਂ ਤੇ ਕਦੀ ਕੋਈ ਇਤਰਾਜ਼ ਨਹੀਂ ਰਿਹਾ ਹੈਗਾ। ਕਦੀ ਵੀ ਉਹਨਾਂ ਨੂੰ ਜ਼ਰੂਰਤ ਪਏ ਤੇ ਹਮੇਸ਼ਾ ਮੈਂ ਉਹਨਾਂ ਵਾਸਤੇ ਕੰਮ ਕਰਨਾ, ਉਹਨਾਂ ਵਾਸਤੇ ਤਿਆਰ ਰਹਿੰਦਾ ਔਰ ਪੰਜਾਬ ਦੀ ਟੀਮ ਵੀ ਉਹਨਾਂ ਵਾਸਤੇ ਤਿਆਰ ਰਹਿੰਦੀ ਹੈ। ਕਦੀ ਕਦੀ ਉਹ ਵਿਚਾਰ ਸੋਚਦੇ ਨੇ ਕਿ ਸਾਨੂੰ ਛੋਟੀਆਂ ਜਥੇਬੰਦੀਆਂ ਜਾਂ ਉਹਨਾਂ ਲੋਕਾਂ ਨਾਲ ਰਹਿ ਕੇ ਸਾਨੂੰ ਮਜ਼ਾ ਨਹੀਂ ਆ ਰਿਹਾ ਜਾਂ ਕੰਮ ਕਰਨ ਦਾ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਉਹ ਫਿਰ ਅਗਰ ਚਾਹਣ ਤੇ ਸਾਡੇ ਨਾਲ ਆ ਸਕਦੇ ਨੇ, ਆਏ ਨੇ, ਮੈਨੂੰ ਖੁਸ਼ੀ ਹੈ। ਅਗਰ ਉਹ ਕਿਸੇ ਹੋਰ ਜਥੇਬੰਦੀ 'ਚ ਕੰਮ ਕਰਦੇ ਤੇ ਬੜੀ ਅੱਛੀ ਗੱਲ, ਉਹਨੂੰ ਛੱਡ ਕੇ ਇੱਧਰ ਆਏ ਨੇ। ਪਰ ਉਹ ਵੀ ਸਾਰੇ ਹੀ ਆਪਣੇ ਆਪਣੇ ਥਾਂ ਤੇ ਅੱਛਾ ਕੰਮ ਕਰ ਰਹੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ ਕਿਸੇ ਤੇ। ਅਗਰ ਉਹ ਆਏ ਨੇ ਤੇ ਮੈਂ ਉਹਨਾਂ ਦਾ welcome ਕਰਨਾ। ਔਰ ਇਹ ਦੋ ਹੋਣ ਦਾ ਜਾਂ ਤਿੰਨ ਹੋਣ ਦਾ, ਚਾਰ ਹੋਣ ਦਾ ਨਹੀਂ ਹੁੰਦਾ। ਕਈ ਕਈ ਲੋਕਾਂ ਨੂੰ ਮੌਕਾ ਨਹੀਂ ਮਿਲਦਾ, ਫਿਰ ਆਪਣੀ ਆਪਣੀ ਜਥੇਬੰਦੀ ਬਣਾ ਕੰਮ ਕਰ ਰਹੇ ਨੇ, ਉਹਨਾਂ ਨੂੰ ਮੌਕਾ ਮਿਲਣਾ ਤੇ ਕਰ ਸਕਦੇ ਨੇ, ਸਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ। ਲੇਕਿਨ ਅਗਰ ਉਹ ਸਾਡੇ ਨਾਲ ਆ ਕੰਮ ਕਰਦੇ ਨੇ, ਇਹ ਇੱਕ ਸਮੁੰਦਰ ਹੈ, ਸਮੁੰਦਰ 'ਚ ਸਾਰੀਆਂ ਨਦੀਆਂ ਮਿਲਦੀਆਂ ਤੇ ਚੰਗੀ ਗੱਲ ਹੈ, ਉਹਨਾਂ ਨੂੰ ਬਹੁਤ ਵਿਸ਼ਾਲ ਮੌਕਾ ਮਿਲਦਾ ਕੰਮ ਕਰਨ ਦਾ, ਉਹ ਕਰ ਰਹੇ ਨੇ, ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਫਿਰ ਮੈਂ ਧੰਨਵਾਦ ਕਰਦਾ ਉਹਨਾਂ ਲੋਕਾਂ ਦਾ ਜਿਹੜੇ ਆਏ ਨੇ ਸਾਡੇ ਨਾਲ।
ਪ੍ਰਧਾਨ ਜੀ, ਕੁਝ ਮੁਸ਼ਕਲਾਂ ਵੀ ਆਉਂਦੀਆਂ ਨੇ ਤੁਹਾਡੇ ਕਾਰੋਬਾਰ ਦੇ ਵਿੱਚ ਲੈ ਕੇ, ਉਹਨਾਂ ਨੂੰ ਕਈ ਵਾਰੀ ਪ੍ਰਸ਼ਾਸਨ ਨੂੰ ਜਾਂ ਸਰਕਾਰਾਂ ਤੱਕ ਅਪਰੋਚ ਕੀਤੀ ਗਈ, ਕਿਹੜੇ ਕਿਹੜੇ ਮੁਸ਼ਕਲਾਂ ਨੇ ਖਾਸ ਕਰਕੇ?
ਜੀ ਹਾਂ, ਮੈਂ ਹੁਣੇ ਹੀ ਦੱਸ ਰਿਹਾ ਸੀ, ਮੈਂ ਤੁਹਾਨੂੰ ਉਹਦਾ 12 ਨੁਕਾਤੀ ਪ੍ਰੋਗਰਾਮ ਵੀ ਦਿੱਤਾ ਹੈ। ਜੇ ਸਭ ਤੋਂ ਵੱਡੀ ਮੁਸ਼ਕਲ ਹੈਗੀ, ਤੁਸੀਂ ਦੇਖਦੇ ਹੋ ਕਿ ਅਕਸਰ ਸਾਡੀਆਂ ਧੀਆਂ ਭੈਣਾਂ ਬਾਹਰ ਜਾਂਦੀਆਂ, ਬੰਦੇ ਬਜ਼ੁਰਗ ਜਾਂਦੇ, ਉਹਨਾਂ ਨਾਲ ਵੀ ਲੁੱਟ ਖੋਹ ਹੁੰਦੀ ਹੈ। ਸਾਡੀਆਂ ਬਾਜ਼ਾਰਾਂ ਦੁਕਾਨਾਂ ਦੇ ਵਿੱਚ ਆ ਕਰ ਜਾਂਦੇ ਨੇ, ਚੰਗੇ ਭਲੇ ਸ਼ੋਰੂਮ ਵਿੱਚ ਸਾਡੇ ਬੰਦਿਆਂ ਨੂੰ ਇੱਥੋਂ ਤੱਕ ਮੌਤ ਹੋਈ ਨਹੀਂ, ਮਾਰਿਆ ਜਾਂਦਾ।
ਰਕੇਸ਼ ਜੀ, ਬਰਾਬਰ ਕਰਿਓ।
ਸਾਡਾ ਕੋਈ ਵੀ ਉਹਦੇ ਉੱਤੇ ਪ੍ਰੋਟੈਸਟ ਕਰਨ ਦੇ ਬਾਵਜੂਦ ਵੀ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ। ਅਸੀਂ ਇਹਦੇ ਵਾਸਤੇ ਚਾਹੁੰਦੇ ਹਾਂ ਕਿ ਇੱਕ ਬੋਰਡ ਬਣਨਾ ਚਾਹੀਦਾ, ਵੈਲਫੇਅਰ ਬੋਰਡ ਹੋਣਾ ਚਾਹੀਦਾ, ਸਾਡਾ ਸੈਂਟਰ ਸੱਤ ਮੰਤਰਾਲਿਆ ਹੋਣਾ ਚਾਹੀਦਾ। ਤੁਸੀਂ ਮੱਛੀ ਪਾਲਣ ਵਿਭਾਗ ਔਰ ਪਸ਼ੂ ਪਾਲਣ ਵਿਭਾਗ, ਛੋਟੇ ਛੋਟੇ ਮੰਤਰਾਲੇ ਇਹੋ ਜਿਹੇ ਨਾਂ ਸੁਣੇ ਜਿਨ੍ਹਾਂ ਦਾ ਸਾਡੇ ਜੀਵਨ 'ਤੇ ਬਹੁਤ ਮਤਲਬ ਹੈ, ਲੇਕਿਨ ਸੋਨੇ ਦਾ ਸਭ ਤੋਂ ਉੱਤਮ ਕੰਮ ਹੈ, ਸਭ ਤੋਂ ਮਹਿੰਗਾ ਕੰਮ ਹੈ, ਉਹਦਾ ਮੰਤਰਾਲਿਆ ਹੀ ਕੋਈ ਨਹੀਂ। ਤੁਸੀਂ ਹੈਰਾਨ ਹੋਵੋਗੇ ਕਿ ਅਗਰ ਇਹ ਸਾਡੀਆਂ ਜਿਹੜੀਆਂ ਸਟੇਟ ਲੈਵਲ ਦੇ ਉੱਤੇ, ਡਿਸਟ੍ਰਿਕਟ ਲੈਵਲ 'ਤੇ, ਤਹਿਸੀਲ ਲੈਵਲ 'ਤੇ ਗ੍ਰੀਵੈਂਸ ਕਮੇਟੀਆਂ ਬਣੀਆਂ ਹੁੰਦੀਆਂ, ਅਗਰ ਸਾਡੇ ਬੰਦੇ ਨੁਮਾਇੰਦੇ ਉਹਦੇ 'ਚ ਲਏ ਜਾਂਦੇ, ਅਸੀਂ ਆਪਣੀਆਂ ਸ਼ਿਕਾਇਤਾਂ ਉਹਦੇ 'ਚ ਵੀ ਰੱਖ ਸਕਦੇ, ਸਾਨੂੰ ਉਹ ਵੀ ਮੌਕਾ ਦਿੱਤਾ ਜਾਂਦਾ। ਔਰ ਜੇ ਕੋਈ ਨੁਕਸਾਨ ਹੋ ਜਾਂਦਾ, ਉਹਦੇ ਵਾਸਤੇ ਕੋਈ ਭਰਪਾਈ ਨਹੀਂ ਹੁੰਦੀ, ਕੋਈ ਪੁਲਿਸ ਵਾਲਾ ਉਹਦਾ ਜ਼ਿੰਮੇਦਾਰ ਨਹੀਂ ਬਣਦਾ, ਨਾ ਉਹਦਾ ਕੋਈ ਸਾਹਮਣੇ ਆਫੀਸਰ ਇਹ ਜ਼ਿੰਮੇਦਾਰੀ ਲੈਣ ਨੂੰ ਤਿਆਰ ਹੁੰਦਾ। ਫਿਰ ਸਾਡਾ ਇੱਕ GST ਹੈ, GST ਜਿਹੜੀ ਸਾਡੀ ਬਹੁਤ ਜ਼ਿਆਦਾ ਹੈ। ਅਕਸਰ ਛੋਟੇ ਲੋਕ ਵੀ ਵਿਚਾਰੇ ਦੁਕਾਨਦਾਰਾਂ ਕੋਲ ਆਉਂਦੇ ਨੇ ਆਪਣੀ ਮਿਹਨਤ ਦੀ ਕਮਾਈ ਇਕੱਠੀ ਕਰਕੇ, ਉਹਨਾਂ ਨੂੰ GST 1% ਤੇ ਬਹੁਤ ਅੱਛੀ ਗੱਲ ਹੈ। ਫਿਰ ਉੱਥੇ ਕਸਟਮ ਡਿਊਟੀ ਹੈ ਬਹੁਤ ਜ਼ਿਆਦਾ, ਬਾਹਰ ਦੇ ਵਿਦੇਸ਼ਾਂ ਦਾ ਤਾਂ ਸਾਡਾ ਫਰਕ ਹੈ, ਔਰ ਇਹ ਸਿਰਫ ਸਿੱਧੀ ਬਲੈਕਮੇਲਿੰਗ ਨੂੰ ਉਤਸ਼ਾਹ ਦਿੰਦੀ ਹੈ। ਅਗਰ ਉਹ ਸਾਡੀ 12%, 13.5%, 12% ਤੋਂ ਵੀ ਵੱਧ ਜਾਂਦੀ ਹੈਗੀ, ਜੇ ਸਾਰੇ ਕਰ ਕਰਾ ਲਾਈਏ 18% ਸਾਰੇ ਟੈਕਸ ਪਾ ਕੇ ਬਣ ਜਾਂਦੇ, ਉਹ ਬਹੁਤ ਵੱਡਾ ਟੈਕਸ ਬਣਦਾ। ਅਗਰ ਉਹਨੂੰ ਘਟਾ ਦਿੱਤਾ ਜਾਏ ਤੇ ਬਹੁਤ ਅੱਛਾ ਕਿ ਇੱਕ ਤੇ ਬਲੈਕਮੇਲਿੰਗ ਬੰਦ ਹੋਏਗੀ, ਸਾਡੀ ਫਾਰਨ ਕਰੰਸੀ ਬਚੇਗੀ, ਸਾਡੀ ਆਪਣੀ ਕਰੰਸੀ ਇੰਡੀਆ ਦੀ ਜਿਹੜੀ ਬਾਹਰ ਜਾਣੀ ਉਹ ਬਚੇਗੀ, ਔਰ ਸਾਡਾ ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਕਿ ਸਾਡੇ ਘਰ ਵਿੱਚ ਆਪਣਾ ਪੈਸਾ ਇੱਥੇ ਰਹੇਗਾ, ਸਾਡੇ ਕਾਰੀਗਰਾਂ ਨੂੰ ਕੰਮ ਮਿਲੇਗਾ, ਕਿਉਂਕਿ ਲੋਕ ਇੱਥੇ ਸੋਨਾ ਖਰੀਦਣਗੇ, ਇੱਥੇ ਕਾਰੀਗਰਾਂ ਨੂੰ ਕੰਮ ਮਿਲੇਗਾ।
ਚਲੋ, ਧੰਨਵਾਦ। ਜਿਹੜੀ।
ਅੱਜ ਬੜਾ ਮਗੀ ਭਾਗਾਂ ਵਾਲਾ ਦਿਨ ਆ। ਸਾਡੇ ਨਾਲ ਬੜੇ ਵਧੀਆ ਮਗੀ ਸਾਡੇ ਵੀਰ ਸਾਡੇ ਨਾਲ ਜੁੜੇ ਆ ਕਿ ਸਾਡੀ ਸੰਸਥਾ ਹੋਰ ਮਜ਼ਬੂਤ ਹੋਈ ਹੈ ਕਿ ਜਿਹੜੇ ਸਾਡੇ ਬਰਾਦਰੀ ਦੇ ਔਕੜਾਂ ਆਉਣਗੀਆਂ, ਕਿਸੇ ਪਾਸੇ ਵੀ ਸਾਡੀ ਬਰਾਦਰੀ ਦੇ ਕਿਸੇ ਬੰਦੇ ਨੂੰ ਕੋਈ ਔਕੜ ਆਉਂਦੀ ਹੈ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਡਿਪਾਰਟਮੈਂਟ ਆ ਕੇ ਸਾਡੇ ਇੱਥੇ ਕੋਈ ਤੰਗ ਕਰਦਾ ਵਾ, ਸਾਡੀ ਟੀਮ ਇਸ ਵੇਲੇ ਇੰਨੀ ਕੁ ਮਜ਼ਬੂਤ ਹੋਈ ਹੈ, ਅਸੀਂ ਉਹਨਾਂ ਨਾਲ ਪੂਰਾ ਮਕੀ ਆਪਣਾ ਕੋਈ ਵੀ ਕਾਰੋਬਾਰ ਦਾ ਮਕੀ ਮੁਕਾਬਲਾ ਉਹਨਾਂ ਨਾਲ ਕਰ ਸਕਦੇ ਹਾਂ। ਇਸ ਵਾਸਤੇ ਦੇਖਿਆ ਗਿਆ ਕਿ ਇਹ ਬੰਦੇ ਸੇਵਾਦਾਰ ਤੇ ਹੈ ਹੀ, ਗੁਰੂ ਘਰ ਦੀ ਸੇਵਾ ਕਰਦੇ ਕਰਦੇ ਅੱਜ ਆਪਣੀ ਬਰਾਦਰੀ ਦੀ ਵੀ ਇਹ ਸੇਵਾ ਮਕੀ ਕਰਨ ਨੂੰ ਸਾਡੇ ਨਾਲ ਤਿਆਰ ਹੋਏ ਨੇ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। ਇਸ ਵਾਸਤੇ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜਿੰਨੇ ਵੀ ਮੇਰੇ ਭਰਾ, ਜਿੰਨੇ ਵੀ ਅਹੁਦੇਦਾਰ ਮੇਰੇ ਆਲ ਇੰਡੀਆ ਕਸ਼ਮੀਰ ਸਿੰਘ ਦੇ ਰਾਜਪੂਤ ਜੀ ਵੀ ਆਏ ਨੇ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਨਾਲ ਅਸ਼ਵਨੀ ਕਾਲੇਸ਼ਾ ਇੱਥੋਂ ਜ਼ਿਲ੍ਹੇ ਦੇ ਪ੍ਰਧਾਨ ਆ।
ਅੱਜ ਜਿਹੜੀ ਹੰਗਾਮੀ ਮੀਟਿੰਗ ਰੱਖੀ ਗਈ ਹੈ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ ਦੀ ਅਧਿਅਕਸ਼ਤਾ ਦੇ ਵਿੱਚ ਰੱਖੀ ਗਈ ਹੈ।
ਇਹ 'ਚ ਉਚੇਚੇ ਤੌਰ ਦੇ ਉੱਤੇ ਆਲ ਇੰਡੀਆ ਪ੍ਰੈਜ਼ੀਡੈਂਟ ਸਿੰਘ ਰਾਜਪੂਤ, ਸਟੇਟ ਪ੍ਰੈਜ਼ੀਡੈਂਟ ਨਾਮਾ ਸ਼ਾਹ ਜੀ ਤੇ ਧੰਨਾ ਜੀ ਨੂੰ ਅਸੀਂ ਆਪਣੇ ਸ਼ਾਮਲ ਕੀਤਾ।
ਹਾਂਜੀ ਜੀ। ਹੈਲੋ, ਹਾਂਜੀ ਹੈਲੋ। ਹੈਲੋ।
ਇਹ ਕਾਫੀ ਦੇਰ ਤੋਂ ਉਪਰਾਲਾ ਚੱਲ ਰਿਹਾ ਸੀਗਾ। ਗੁਰੂ ਘਰ ਦੀ ਸੇਵਾ ਵੇਖਦੇ ਹਾਂ, ਉਹਨਾਂ 'ਚ ਜਜ਼ਬਾ ਵੇਖਦੇ ਹਾਂ ਵੀ ਬਰਾਦਰੀ ਦੀ ਸੇਵਾ ਕਰਦੇ ਆ। ਉਹਨਾਂ ਨਾਲ ਬਹਿ ਕੇ ਵਿਚਾਰ ਵਟਾਂਦਰਾ ਕੀਤਾ, ਜਿਹੜੇ ਮੈਂਬਰ ਪਹਿਲੇ ਸੀਗੇ ਉਹਨਾਂ ਕੀਤਾ। ਕੁਝ ਬੰਦਿਆਂ ਨੇ ਕਿਸੇ ਨਾਲ ਆਪਸ 'ਚ ਨਹੀਂ ਖਿਆਲਾਤ ਮਿਲਦੇ, ਜਿਸ ਕਰਕੇ ਥੋੜ੍ਹਾ ਲੇਟ ਚੱਲਿਆ। ਉਹ ਆ ਗਏ ਨੇ, ਕਹਿੰਦੇ ਵੀ ਅਸੀਂ ਤੁਹਾਡੇ ਨਾਲ ਕੰਮ ਕਰਨ ਨੂੰ ਰਾਜੀ ਹਾਂ। ਉਹਨਾਂ ਦੇ ਆਉਣ ਦੇ ਨਾਲ ਜਿਹੜਾ ਹੈਗਾ ਵੀ ਸਾਡਾ ਜਿਹੜਾ ਸਵਰਨਕਾਰ ਸੰਘ ਥੋੜ੍ਹਾ ਹੋਰ ਮਜ਼ਬੂਤ ਹੋ ਗਿਆ। ਜਿਹੜੇ ਜੁਝਾਰੂ ਲੀਡਰ ਹੁੰਦੇ ਨੇ, ਉਹ ਆ ਕੇ ਆਪਣੇ ਕੰਮਕਾਰ ਕਰਦੇ ਨੇ ਉਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅਹੁਦੇਦਾਰੀ ਸਾਨੂੰ ਪਹਿਲਾਂ ਨਾਲੋਂ ਵੱਡੀ ਮਿਲੀ ਹੈ। ਪਹਿਲਾਂ ਅਸੀਂ ਜ਼ਿਲ੍ਹੇ ਦੇ ਪ੍ਰਧਾਨ ਸੀ, ਹੁਣ ਅਸੀਂ ਆ ਗਏ ਹਾਂ ਪੰਜਾਬ ਦੇ ਚੇਅਰਮੈਨ। ਪਹਿਲਾਂ ਵੀ ਅਸੀਂ ਤਨੋਂ ਮਨੋਂ ਕੰਮ ਕਰਦੇ ਸੀ, ਹੁਣ ਵੀ ਅਸੀਂ ਤਨੋਂ ਮਨੋਂ ਕੰਮ ਕਰਾਂਗੇ ਔਰ ਜੋ ਕੰਮ ਪਹਿਲਾਂ ਕਰਦੇ ਸੀ ਉਸ ਤੋਂ ਵੱਧ ਚੜ੍ਹ ਕੇ ਹੀ ਕੰਮ ਕਰਾਂਗੇ। ਕਿਸੇ ਨੂੰ ਪਿੱਠ ਵਿਖਾਉਣ ਦਾ ਮੌਕਾ ਨਹੀਂ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਡਿੰਪਲ ਜੀ, ਵੱਡੀ ਜ਼ਿੰਮੇਵਾਰੀ ਮਿਲੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਤੇ, ਕਿਉਂਕਿ ਹੋਰ ਵੀ ਮੁਸ਼ਕਲਾਂ ਹੋਣ ਜ਼ਿੰਮੇਵਾਰੀ ਮਿਲੀ, ਕਿਹੜੇ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ ਜੀ ਜਿਹੜੇ?
ਕਿਹੜੀਆਂ ਸਰ ਸੰਘ ਦੇ ਨਾਲ ਕਿਹੜੇ ਇਹੋ ਜਿਹਾ
ਦੇਖੋ ਜੀ, ਮੁਸ਼ਕਲਾਂ ਵੇਖੋ, ਅਸੀਂ ਕਰਦੇ ਹਾਂ ਕੰਮ ਤੇ ਕੰਮ ਸਾਨੂੰ ਕੋਈ ਕਰ ਨਹੀਂ ਦਿੱਤਾ ਜਾਂਦਾ ਸੀ, ਪਰ ਅਸੀਂ ਕਰਦੇ ਹਾਂ ਆਪਣੀ ਮਰਜ਼ੀ ਨਾਲ ਹੀ ਕਰਦੇ ਹਾਂ ਠੋਕ ਕੇ ਕੰਮ। ਤੇ ਇਹਦੇ ਵਿੱਚ ਇਹ ਆ ਵੀ ਹੁਣ ਜਿਹੜਾ ਕੰਮ ਕਰਾਂਗੇ ਸਾਨੂੰ ਕੋਈ ਬੰਦਿਸ਼ਾਂ ਨਹੀਂ ਹੋਣਗੀਆਂ। ਜਿਹੜੀਆਂ ਵੀ ਬੰਦਿਸ਼ਾਂ ਵਾ ਉਹ ਸਾਡੇ ਨਾਲ ਹੀ ਬੈਠੇ ਆ, ਇਹਨਾਂ ਨਾਲ ਸੋਲਵ ਹੋ ਜਾਣਗੀਆਂ।
ਇਸ ਸੰਘ ਦੇ ਕਿਹੋ ਜਿਹੀਆਂ
ਕਿਉਂਕਿ ਉਹਨਾਂ ਦੀਆਂ ਜਿਹੜੀਆਂ ਗਤੀਵਿਧੀਆਂ ਸੀ ਨਾ, ਉਹਨਾਂ ਦੀਆਂ ਗਤੀਵਿਧੀਆਂ ਹੈਗੀਆਂ ਸੀ ਵੀ ਅਸੀਂ ਆਪਣੇ ਹੀ ਰਿਸ਼ਤੇਦਾਰ ਮੁੱਖ ਰੱਖਣੇ ਆ, ਜਿਹੜਾ ਬੰਦਾ ਬਣਾਇਆ ਉਹ ਸਾਡੇ ਜੀ ਹਜ਼ੂਰੀ ਕਰਦਾ ਰਹੇ। ਤੇ ਅਸੀਂ ਜੀ ਹਜ਼ੂਰੀ ਕਰਨ ਵਾਲਿਆਂ 'ਚ ਨਹੀਂ ਹੈਗੇ, ਅਸੀਂ ਤੇ ਹੈਗੇ ਆ ਵੱਧ ਚੜ੍ਹ ਕੇ ਹਿੱਸਾ ਲੈਣ ਵਾਲੇ ਤੇ ਕੰਮ ਕਰਨ ਵਾਲੇ ਸੰਸਥਾ ਦੇ।
ਇਹ ਸੰਘ ਨਾਲ ਤੁਸੀਂ ਜੁੜੇ ਹੋ, ਇੱਧਰ ਕੀ ਵਾਧਾ ਤੁਹਾਨੂੰ ਨਜ਼ਰ ਆਇਆ ਜੀ?
ਇਹਦਾ ਵਾਧਾ ਇਹ ਆ ਜੀ, ਇੱਕ ਤੇ ਘਰ ਦੇ ਕੋਲ ਹੀ ਆ ਕੰਮ, ਜਦੋਂ ਮਰਜ਼ੀ ਦਿਨੇ ਰਾਤੀ ਸਵੇਰੇ ਜਿਹੜੇ ਵੇਲੇ ਮਰਜ਼ੀ ਇਹਨਾਂ ਨੂੰ ਆਵਾਜ਼ ਮਾਰੀਏ। ਪਹਿਲਾਂ ਵੀ ਸਾਡੇ ਨਾਲ ਚੱਲਦੇ ਸੀ ਤੇ ਹੁਣ ਵੀ ਸਾਡੇ ਨਾਲ ਆ। ਭਾਵੇਂ ਅਸੀਂ ਵੱਖਰੇ ਸੰਗਠਨ 'ਚ ਗਏ ਸਾਂ, ਪਰ ਅੱਜ ਤੱਕ ਇਹਨਾਂ ਨੇ ਨਾ ਸਾਡਾ ਖਹਿੜਾ ਛੱਡਿਆ, ਨਾ ਹੀ ਇਹਨਾਂ ਦਾ ਖਹਿੜਾ ਛੱਡਿਆ।
ਮਤਲਬ ਇਹਨਾਂ ਦੀ ਕਾਰਗੁਜ਼ਾਰੀ 'ਚ ਕਾਫੀ ਫਰਕ ਉਹਨਾਂ ਨਾਲ।
ਬਹੁਤ ਵਧੀਆ ਇਹਨਾਂ ਦੀ ਕਾਰਗੁਜ਼ਾਰੀ ਆ, ਬਹੁਤ ਚੰਗੇ।
ਜੀ ਸਰ।
ਜਨਰਲ ਸੈਕਟਰੀ ਪੰਜਾਬ ਮਨਮੋਹਨ ਸਿੰਘ ਰਾਜਪੂਤ, ਜਿਹੜੇ ਅੱਜ ਸਾਡੇ ਪੰਜਾਬ ਪ੍ਰਧਾਨ ਜੀ, ਜ਼ਿਲ੍ਹਾ ਪ੍ਰਧਾਨ ਜੀ ਨੇ ਔਰ ਸਾਡੇ ਨੈਸ਼ਨਲ ਪ੍ਰਧਾਨ ਰਾਜਪੂਤ ਜੀ ਨੇ ਅਹੁਦੇ ਵੰਡੇ ਨੇ ਔਰ ਮੈਂਬਰ ਬਣਾਏ ਨਵੇਂ, ਔਰ ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਜਿਨ੍ਹਾਂ ਨੇ ਬਣਾਏ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਜੋ ਜਿਹਨੂੰ ਜਿਹਨੂੰ ਜ਼ਿੰਮੇਵਾਰੀ ਮਿਲਦੀ ਹੈ, ਉਹ ਆਪਣੇ ਤਨਦੇਹੀ ਨਾਲ ਨਿਭਾਵੇ। ਜਿਹੜਾ ਬੰਦੇ ਨੂੰ ਜਿਹੜਾ ਸਨਮਾਨ ਮਿਲਦਾ, ਉਹ ਬੰਦਾ ਹਰੇਕ ਵੱਡੇ ਸੀਨੀਅਰ ਬੰਦੇ ਨੂੰ ਇੱਜ਼ਤ ਕਰੇ, ਉਹਦਾ ਮਾਣ ਕਰੇ, ਸਨਮਾਨ ਵਧਾਵੇ, ਜਿਸ ਨਾਲ ਪਾਰਟੀ ਦਾ ਸਿਰ।